ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਦੇਸ਼ ਭਰ 'ਚ ਬੜੀ ਹੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ ਬਾਬਾ ਵਿਸ਼ਵਕਰਮਾ ਦਿਵਸ। ਕੈਬਨਿਟ ਮੰਤਰੀ ਅਮਨ ਅਰੋੜਾ ਵੱਖ-ਵੱਖ ਧਾਰਮਿਕ ਸਥਾਨਾਂ ਤੇ ਹੋਏ ਨਤਮਸਤਕ। ਅਮਨ ਅਰੋੜਾ ਨੇ ਕਿਹਾ, ਸਾਨੂੰ ਕਿਰਤ ਦੇ ਦੇਵਤਾ ਤੋਂ ਸੇਧ ਲੈਣ ਦੀ ਲੋੜ। ਦਿੱਲੀ 'ਚ ਪ੍ਰਦੂਸ਼ਣ ਨੂੰ ਲੈ ਕੇ ਆਪ ਅਤੇ ਭਾਜਪਾ ਦੇ ਆਗੂ ਆਹਮੋ ਸਾਹਮਣੇ। ਮਨਜਿੰਦਰ ਸਿਰਸਾ ਦੇ ਬਿਆਨ ਦਾ ਨੀਲ ਗਰਗ ਨੇ ਦਿੱਤਾ ਜਵਾਬ। ਨੀਲ ਗਰਗ ਨੇ ਕਿਹਾ, ਆਪਣੇ ਹਾਈਕਮਾਨ ਨੂੰ ਖੁਸ਼ ਕਰਨ ਲਈ ਪੰਜਾਬ ਨੂੰ ਨਾ ਕਰੋ ਬਦਨਾਮ। ਸਿਹਤ ਮੰਤਰੀ ਬਲਬੀਰ ਸਿੰਘ ਨੇ ਸਿਰਸਾ ਦੇ ਬਿਆਨ ਨੂੰ ਦੱਸਿਆ ਬੇਤੁਕਾ। ਸਿਹਤ ਮੰਤਰੀ ਨੇ ਕਿਹਾ ਕਿ ਪੰਜਾਬ ਦਾ ਧੂੰਆਂ ਦਿੱਲੀ ਦੇ ਪ੍ਰਦੂਸ਼ਣ ਲਈ ਜ਼ਿੰਮੇਵਾਰ ਨਹੀਂ, ਇਹ ਪ੍ਰਦੂਸ਼ਣ ਹੋ ਰਿਹਾ ਹੈ ਵਾਹਨਾਂ ਅਤੇ ਨਿਰਮਾਣ ਕਾਰਜਾਂ ਦੇ ਕਾਰਨ। ਡੀਆਈਜੀ ਭੁੱਲਰ ਦੀ ਮੁਅੱਤਲੀ ਸੰਬੰਧੀ ਮੁੱਖ ਮੰਤਰੀ ਦੇ ਟਵੀਟ ਤੇ ਸ਼੍ਰੋਮਣੀ Akali Dal ਨੇ ਚੁੱਕੇ ਸਵਾਲ। ਬੰਟੀ ਰੋਮਾਣਾ ਨੇ ਕਿਹਾ, ਮੁੱਖ ਮੰਤਰੀ ਭਗਵੰਤ ਮਾਨ ਦਾ ਇਹ ਟਵੀਟ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਸ਼ਰਮਨਾਕ ਕੋਸ਼ਿਸ਼। ਵਿਰੋਧੀ ਧਿਰ ਦੇ ਆਗੂ Partap Singh Bajwa ਨੇ ਤਰਨਤਾਰਨ 'ਚ ਚੋਣ ਪ੍ਰਚਾਰ ਦੌਰਾਨ ਮਾਨ ਸਰਕਾਰ ਨੂੰ ਲਿਆ ਲੰਬੇ ਹੱਥੀਂ। ਬਾਜਵਾ ਨੇ ਕਿਹਾ ਕਿ ਜਿਹੜੇ ਲੋਕ ਪਿੰਡਾਂ ਦੇ ਸਰਪੰਚ ਬਣਨ ਦੇ ਕਾਬਲ ਨਹੀਂ ਸਨ, ਉਹ ਅੱਜ ਬਣ ਗਏ ਨੇ ਮੰਤਰੀ। ਤੇ ਹੁਣ ਖਬਰਾਂ ਦਾ ਵਿਸਥਾਰ। ਦੀਵਾਲੀ ਅਤੇ ਬੰਦੀ ਛੋੜ ਦਿਵਸ ਮਗਰੋਂ ਦੇਸ਼ ਭਰ 'ਚ ਅੱਜ ਬਾਬਾ ਵਿਸ਼ਵਕਰਮਾ ਦਿਵਸ ਬੜੀ ਹੀ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਜਾ ਰਿਹਾ ਹੈ। ਇਸ ਮੌਕੇ ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਸੁਨਾਮ ਵਿਖੇ ਵੱਖ-ਵੱਖ ਧਾਰਮਿਕ ਸਥਾਨਾਂ ਤੇ ਨਤਮਸਤਕ ਹੋਏ। ਅਮਨ ਅਰੋੜਾ ਨੇ ਕਿਹਾ ਕਿ ਸਾਰੇ ਔਜ਼ਾਰ ਅਤੇ ਮਸ਼ੀਨਾਂ ਦੀ ਬਣਤਰ ਕਲਾ ਬਾਬਾ ਵਿਸ਼ਵਕਰਮਾ ਜੀ ਦੀ ਦੇਣ ਹੈ। ਬਾਬਾ ਵਿਸ਼ਵਕਰਮਾ ਜੀ ਨੂੰ ਕਿਰਤ ਦਾ ਦੇਵਤਾ ਆਖਿਆ ਜਾਂਦਾ ਹੈ। ਸਾਨੂੰ ਸਾਰਿਆਂ ਨੂੰ ਉਹਨਾਂ ਦੀ ਜ਼ਿੰਦਗੀ ਤੋਂ ਸੇਧ ਲੈਣ ਦੀ ਲੋੜ ਹੈ। ਉਹਨਾਂ ਦੇ ਵਿਖਾਏ ਰਸਤੇ ਤੇ ਚੱਲਣ ਵਾਲੇ ਮਿਹਨਤਕਸ਼ ਕਾਮੇ ਪੰਜਾਬ ਸਮੇਤ ਦੇਸ਼ ਦੀ ਤਰੱਕੀ 'ਚ ਵੱਡਮੁੱਲਾ ਯੋਗਦਾਨ ਪਾ ਰਹੇ ਨੇ। ਅਮਨ ਅਰੋੜਾ ਨੇ ਉਮੀਦ ਪ੍ਰਗਟਾਈ ਕਿ ਉਹ ਇਸੇ ਲਗਨ ਨਾਲ ਦੇਸ਼ ਦੀ ਸੇਵਾ ਕਰਦੇ ਰਹਿਣਗੇ।
ਸਭ ਤੋਂ ਪਹਿਲਾਂ ਤਾਂ ਸਾਰੀਆਂ ਸੰਗਤਾਂ ਨੂੰ ਅੱਜ ਦੇ ਇਸ ਪਾਵਨ ਪਵਿੱਤਰ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਜਦ ਆਪਾਂ ਸਾਰੇ ਭਗਵਾਨ ਵਿਸ਼ਵਕਰਮਾ ਜੀ ਮਹਾਰਾਜ ਦਾ ਪਵਿੱਤਰ ਦਿਹਾੜਾ ਆਪਾਂ ਸਾਰੇ ਬੜੇ ਧੂਮ-ਧਾਮ ਦੇ ਨਾਲ ਮਨਾ ਰਹੇ ਹਾਂ, ਸਮੁੱਚੇ ਪੰਜਾਬ ਦੇ ਵਿੱਚ, ਸਮੁੱਚੇ ਮੁਲਕ ਦੇ ਵਿੱਚ ਔਰ ਦੇਸ਼ ਦੁਨੀਆ ਦੇ ਵਿੱਚ ਇਹ ਪਵਿੱਤਰ ਦਿਹਾੜਾ ਜਿਹੜਾ ਮਨਾਇਆ ਜਾਂਦਾ ਹੈ। ਔਰ ਇਹ ਦਿਹਾੜੇ ਸਾਧ ਸੰਗਤ ਜੀਓ ਉਹਨਾਂ ਸ਼ਖਸੀਅਤਾਂ, ਉਹਨਾਂ ਗੁਰੂਆਂ, ਪੀਰਾਂ, ਪੈਗੰਬਰਾਂ, ਉਹਨਾਂ ਮਹਾਂਪੁਰਖਾਂ ਦੇ, ਉਹਨਾਂ ਰੂਹਾਂ ਦੇ ਹੀ ਮਨਾਏ ਜਾਂਦੇ ਨੇ ਜਿਨ੍ਹਾਂ ਨੇ ਦੁਨੀਆ ਨੂੰ, ਲੁਕਾਈ ਨੂੰ ਕੋਈ ਚੰਗੀ ਸੇਧ, ਚੰਗੀ ਦਿਸ਼ਾ ਦਿਖਾਈ ਹੁੰਦੀ ਹੈ, ਕੁਛ ਨਾ ਕੁਛ ਕਾਇਨਾਤ ਵਾਸਤੇ ਕੀਤਾ ਹੁੰਦਾ ਹੈ। ਭਗਵਾਨ ਵਿਸ਼ਵਕਰਮਾ ਜੀ ਮਹਾਰਾਜ ਨੇ ਤਾਂ ਸਮੁੱਚੀ ਲੁਕਾਈ ਨੂੰ ਦਸਾਂ ਨੋਹਾਂ ਦੀ, ਔਰ ਤੁਸੀਂ ਉਹਨਾਂ ਦੇ ਵੰਸ਼ਜ ਹੋ, ਉਹਨਾਂ ਦੇ ਆਪਾਂ ਸਾਰੇ ਬੱਚੇ ਹਾਂ, ਤੇ ਉਹਨਾਂ ਨੇ ਜੋ ਸਿਰੜ ਦਾ, ਮਿਹਨਤ ਦਾ, ਕਲਾ ਦਾ ਇੱਕ ਸੁਮੇਲ ਦਾ ਸੁਨੇਹਾ ਦਿੱਤਾ ਹੈ, ਉਹ ਆਪਣੇ ਆਪ ਦੇ ਵਿੱਚ ਇੱਕ ਵਿਲੱਖਣ ਸੁਨੇਹਾ ਹੈ। ਔਰ ਗੁਰੂ ਸਾਹਿਬ ਨੇ ਵੀ ਕਿਹਾ ਕਿ ਸਭ ਤੋਂ ਵੱਡਾ ਧਰਮ, ਸਭ ਤੋਂ ਵੱਡਾ ਕਰਮ ਦਸਾਂ ਨੋਹਾਂ ਦੀ ਕਿਰਤ ਕਮਾਈ ਹੈ, ਤੇ ਉਹੀ ਦਸਾਂ ਨੋਹਾਂ ਦੀ ਕਿਰਤ ਕਮਾਈ ਹੈ ਜਿਹੜੀ ਉਹ ਆਪਣਾ ਭਾਈਚਾਰਾ ਉਹ ਕਰ ਰਿਹਾ ਹੈ ਔਰ ਇਸੇ ਕਰਕੇ ਪ੍ਰਮਾਤਮਾ ਦੀ, ਸੱਚੇ ਪਾਤਸ਼ਾਹ ਦੀ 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 ਕਿਰਪਾ ਜਿਹੜੀ ਉਹ ਬੜੀ ਅਪਰੰਪਾਰ ਹੈ, ਕਿਉਂਕਿ ਸੱਚੀਆਂ ਕਿਰਤਾਂ ਨੂੰ ਹੀ ਪ੍ਰਮਾਤਮਾ ਭਾਗ ਨੇ ਜਿਹੜਾ ਉਹ ਲਾਉਂਦੇ ਨੇ। ਸੋ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਔਰ ਇੱਕ ਨਿਮਾਣਾ ਜਿਹਾ ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ ਜਿੱਥੇ ਸਾਰੀਆਂ ਸੰਗਤਾਂ ਨੂੰ ਅੱਜ ਦੇ ਪਵਿੱਤਰ ਦਿਹਾੜੇ ਦੀ ਮੁਬਾਰਕਬਾਦ ਦਿੰਦੇ ਹਾਂ, ਉੱਥੇ ਹੀ ਆਓ ਸਾਰੇ ਰਲ ਮਿਲ ਕੇ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ ਸਾਡੇ ਇਸ ਪਰਿਵਾਰ ਨੂੰ, ਇਸ ਇਲਾਕਾ ਰੂਪੀ ਪਰਿਵਾਰ ਨੂੰ ਚੜ੍ਹਦੀ ਕਲਾਵਾਂ ਦੇ ਵਿੱਚ ਰੱਖਣ, ਦਿਨ ਦੁੱਗਣੀ ਰਾਤ ਚੌਗੁਣੀ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ੀਆਂ ਖੇੜੇ, ਤਰੱਕੀਆਂ ਬਖਸ਼ਣ। ਇਨ੍ਹਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਜੋ ਵੀ ਕੋਈ ਹੁਕਮ ਮੈਨੂੰ ਸਾਧ ਸੰਗਤ ਵੱਲੋਂ, ਮੇਰੇ ਸਾਥੀਆਂ ਵੱਲੋਂ, ਸੱਗੂ ਸਾਹਿਬ ਹੋਣਾਂ ਵੱਲੋਂ।
ਦਿੱਲੀ 'ਚ ਪ੍ਰਦੂਸ਼ਣ ਨੂੰ ਲੈ ਕੇ ਆਮ ਆਦਮੀ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਦੇ ਆਗੂ ਆਹਮੋ ਸਾਹਮਣੇ ਨੇ। ਭਾਜਪਾ ਆਗੂ ਮਨਜਿੰਦਰ ਸਿੰਘ ਸਿਰਸਾ ਵੱਲੋਂ ਪ੍ਰਦੂਸ਼ਣ ਲਈ ਪੰਜਾਬ ਦੇ ਕਿਸਾਨਾਂ ਨੂੰ ਜ਼ਿੰਮੇਵਾਰ ਠਹਿਰਾਉਣ ਤੇ ਆਮ ਆਦਮੀ ਪਾਰਟੀ ਦੇ ਬੁਲਾਰੇ ਨੀਲ ਗਰਗ ਨੇ ਜਵਾਬ ਦਿੱਤਾ ਏ। ਨੀਲ ਗਰਗ ਨੇ ਕਿਹਾ ਕਿ ਦਿੱਲੀ ਦਾ ਏਅਰ ਕੁਆਲਿਟੀ ਇੰਡੈਕਸ ਲੈਵਲ ਪੰਜ ਸੌ ਤੋਂ ਵੱਧ ਹੈ ਅਤੇ ਪੰਜਾਬ ਦਾ ਸਿਰਫ ਡੇਢ ਸੌ, ਤਾਂ ਫਿਰ ਪੰਜਾਬ ਦਾ ਪ੍ਰਦੂਸ਼ਣ ਦਿੱਲੀ 'ਚ ਕਿਵੇਂ ਨੁਕਸਾਨ ਕਰ ਸਕਦਾ ਹੈ? ਤੁਸੀਂ ਆਪਣੇ ਹਾਈਕਮਾਨ ਨੂੰ ਖੁਸ਼ ਕਰਨ ਲਈ ਇਹ ਬਿਆਨ ਦੇ ਰਹੇ ਹੋ, ਪਰ ਤੁਹਾਨੂੰ ਧਿਆਨ ਰੱਖਣਾ ਚਾਹੀਦਾ ਹੈ ਕਿ ਕਈ ਵਾਰ ਤੁਸੀਂ ਪੰਜਾਬ ਵੀ ਆਉਂਦੇ ਹੋ। ਨੀਲ ਗਰਗ ਨੇ ਕਿਹਾ ਕਿ ਹੁਣ ਪੰਜਾਬ ਦੇ ਕਿਸਾਨ ਸਰਕਾਰ ਦਾ ਸਾਥ ਦਿੰਦੇ ਹੋਏ ਝੋਨੇ ਦੀ ਪਰਾਲੀ ਨੂੰ ਅੱਗ ਨਹੀਂ ਲਗਾ ਰਹੇ।
ਦਿੱਲੀ ਦੇ ਵਿੱਚ ਅੱਜ ਐਸੀ ਨਾਕਾਬਲ ਲੋਕਾਂ ਦੀ ਡਬਲ ਇੰਜਨ ਬੀਜੇਪੀ ਸਰਕਾਰ ਚੱਲਦੀ ਪਈ ਹੈ, ਜਿਸ ਦੇ ਕਾਰਨ ਅੱਜ ਦਿੱਲੀ ਗੈਸ ਚੈਂਬਰ ਬਣ ਗਿਆ ਔਰ ਦੁਨੀਆ ਦਾ ਮੋਸਟ ਪੋਲਿਊਟਡ ਸਿਟੀ ਹੋ ਨਿਬੜਿਆ। ਅੱਜ ਦਿੱਲੀ ਦਾ ਜਿਹੜਾ ਏਅਰ ਕੁਆਲਿਟੀ ਇੰਡੈਕਸ ਹੈ, ਉਹ ਇੱਕ ਹਜ਼ਾਰ ਨੂੰ ਵੀ ਕ੍ਰਾਸ ਕਰ ਚੁੱਕਾ ਹੈ। ਲੋਕਾਂ ਦਾ ਗੁੱਸਾ ਫੁੱਟਿਆ ਤਾਂ ਦਿੱਲੀ ਦੇ ਪਰਿਆਵਰਨ ਮੰਤਰੀ ਮਨਜਿੰਦਰ ਸਿੰਘ ਸਿਰਸਾ ਜੀ ਨੇ ਝੱਟ ਇਲਜ਼ਾਮ ਪੰਜਾਬ ਤੇ ਲਗਾਤੇ। ਪੰਜਾਬ ਦੇ ਕਿਸਾਨ ਨੂੰ ਤੇ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਔਰ ਪੰਜਾਬ ਦੇ ਕਿਸਾਨ ਨੂੰ ਖਲਨਾਇਕ ਵਜੋਂ ਪੇਸ਼ ਕੀਤਾ ਔਰ ਕਿਹਾ ਕਿ ਦਿੱਲੀ ਦੇ ਪੋਲਿਊਸ਼ਨ ਵਾਸਤੇ ਪੰਜਾਬ ਦੇ ਕਿਸਾਨ ਦਾ ਪਰਾਲੀ ਸਾੜਨਾ ਜ਼ਿੰਮੇਦਾਰ, ਜਦ ਕਿ ਸਾਰੇ ਜਾਣਦੇ ਆ, ਦੁਨੀਆ ਭਰ ਦੀਆਂ ਏਜੰਸੀਆਂ ਕਹਿੰਦੀਆਂ ਨੇ, ਵਿਗਿਆਨੀ ਕਹਿੰਦੇ ਹੈਗੇ ਆ ਕਿ ਪੰਜਾਬ ਦੇ ਵਿੱਚ ਪਰਾਲੀ ਨੂੰ ਅੱਗ ਲਾਉਣ ਦੀਆਂ ਘਟਨਾਵਾਂ ਦੇ ਵਿੱਚ ਲਗਾਤਾਰ ਗਿਰਾਵਟ ਆਈ ਹੈ। ਅੱਜ ਉਹ ਗਿਰਾਵਟ ਪਚੱਤਰ ਪਰਸੈਂਟ ਤੋਂ ਵੀ ਵੱਧ ਨੋਟ ਕੀਤੀ ਗਈ ਹੈਗੀ ਹੈ। ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਅਸੀਂ ਲਗਾਤਾਰ ਕੋਸ਼ਿਸ਼ ਕੀਤੀ, ਮਸ਼ੀਨਰੀ ਮੁਹੱਈਆ ਕਰਾਈ, ਕਿਸਾਨਾਂ ਦਾ ਸਹਿਯੋਗ ਮਿਲਿਆ ਔਰ ਇਸ ਦਾ ਨਤੀਜਾ ਇਹ ਹੈਗਾ ਕਿ ਅੱਜ ਅੱਗ ਲਾਉਣ ਦੀਆਂ ਘਟਨਾਵਾਂ ਆਲਮੋਸਟ ਨੈਗਲੀਜੀਬਲ ਹੋ ਗਈਆਂ ਨੇ। ਅੱਜ ਪੰਜਾਬ ਦਾ ਏਅਰ ਕੁਆਲਿਟੀ ਇੰਡੈਕਸ ਤੇ ਦਿੱਲੀ ਨਾਲੋਂ ਪੰਜ ਗੁਣਾ ਬਿਹਤਰ ਹੈਗਾ। ਆ ਬੀਜੇਪੀ ਦੀ ਡਬਲ ਇੰਜਨ ਸਰਕਾਰ ਹਰਿਆਣੇ 'ਚ ਵੀ ਹੈ, ਹਰਿਆਣੇ ਨਾਲੋਂ ਸਾਡਾ ਏਅਰ ਕੁਆਲਿਟੀ ਇੰਡੈਕਸ ਤਿੰਨ ਗੁਣਾ ਜ਼ਿਆਦਾ ਬਿਹਤਰ ਹੈ, ਯੂਪੀ ਨਾਲੋਂ ਚਾਰ ਗੁਣਾ ਜ਼ਿਆਦਾ ਬਿਹਤਰ ਹੈ। ਜੇਕਰ ਸਾਡਾ ਏਅਰ ਕੁਆਲਿਟੀ ਇੰਡੈਕਸ ਦਿੱਲੀ ਨਾਲੋਂ ਪੰਜ ਗੁਣਾ ਬਿਹਤਰ ਹੈ, ਫਿਰ ਦਿੱਲੀ ਦੇ ਪੋਲਿਊਸ਼ਨ ਵਾਸਤੇ ਪੰਜਾਬ ਜਾਂ ਪੰਜਾਬ ਪੰਜਾਬ ਦਾ ਕਿਸਾਨ ਹੈ, ਉਹ ਕਿਵੇਂ ਜ਼ਿੰਮੇਵਾਰ ਹੋ ਗਿਆ? ਪਰ ਅੱਜ ਜਿਹੜਾ ਸਭ ਤੋਂ ਵੱਡਾ ਸਵਾਲ ਆ, ਉਹ ਪੰਜਾਬ ਦੀ ਜਿਹੜੀ ਬੀਜੇਪੀ ਲੀਡਰਸ਼ਿਪ ਆ, ਚਾਹੇ ਉਹ Sunil Jakhar ਜੀ ਹੋਣ, ਚਾਹੇ ਉਹ ਰਵਨੀਤ ਬਿੱਟੂ ਜੀ ਹੋਣ, ਚਾਹੇ ਅਸ਼ਵਨੀ ਸ਼ਰਮਾ ਜੀ ਹੋਣ। ਅੱਜ ਸਵਾਲ ਉਹਨਾਂ ਨੂੰ ਹੈ ਕਿ ਅੱਜ ਜਦੋਂ ਮਨਜਿੰਦਰ ਸਿੰਘ ਸਿਰਸਾ ਜੀ ਪੰਜਾਬ ਨੂੰ ਤੇ ਪੰਜਾਬ ਦੇ ਕਿਸਾਨਾਂ ਨੂੰ ਬਦਨਾਮ ਕਰ ਰਹੇ ਨੇ, ਉਹਨਾਂ ਨੂੰ ਅਪਮਾਨਿਤ ਕਰ ਰਹੇ ਨੇ, ਕੀ ਤੁਸੀਂ ਮਨਜਿੰਦਰ ਸਿੰਘ ਸਿਰਸਾ ਜੀ ਨਾਲ ਸਹਿਮਤ ਹੋ? ਜੇ ਸਹਿਮਤ ਹੋ, ਇਹ ਵੀ ਖੁੱਲ੍ਹ ਕੇ ਦੱਸੋ। ਜੇ ਸਹਿਮਤ ਨਹੀਂ ਹੋ ਤਾਂ ਖੁੱਲ੍ਹ ਕੇ ਇਸ ਚੀਜ਼ ਦਾ ਵਿਰੋਧ ਕਰੋ, ਕਿਉਂਕਿ ਪੰਜਾਬ ਦਾ ਜਿਹੜਾ ਕਿਸਾਨ ਹੈ ਜਾਂ ਪੰਜਾਬ ਜਿਹੜਾ ਹੈ, ਉਹ ਦਿੱਲੀ ਦੇ ਪੋਲੂਸ਼ਨ ਵਾਸਤੇ ਜ਼ਿੰਮੇਵਾਰ ਨਹੀਂ ਹੈ।
ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਦਿੱਲੀ ਦੇ ਮੰਤਰੀਆਂ ਵੱਲੋਂ ਪ੍ਰਦੂਸ਼ਣ ਲਈ ਪੰਜਾਬ ਦੇ ਕਿਸਾਨਾਂ ਨੂੰ ਜ਼ਿੰਮੇਵਾਰ ਦੱਸਣ ਦੇ ਬਿਆਨਾਂ ਨੂੰ ਬੇਤੁਕਾ ਕਰਾਰ ਦਿੱਤਾ ਹੈ। ਸਿਹਤ ਮੰਤਰੀ ਨੇ ਕਿਹਾ ਕਿ ਪੰਜਾਬ ਦਾ ਧੂੰਆਂ ਦਿੱਲੀ ਦੇ ਪ੍ਰਦੂਸ਼ਣ ਲਈ ਜ਼ਿੰਮੇਵਾਰ ਨਹੀਂ ਹੈ। ਇਹ ਪ੍ਰਦੂਸ਼ਣ ਵਾਹਨਾਂ ਅਤੇ ਨਿਰਮਾਣ ਕਾਰਜਾਂ ਕਾਰਨ ਹੋ ਰਿਹਾ ਹੈ। ਭਾਜਪਾ ਪ੍ਰਧਾਨ ਜੇਪੀ ਨੱਡਾ ਨੂੰ ਅਜਿਹੇ ਬੇਤੁਕੇ ਬਿਆਨ ਦੇਣ ਵਾਲੇ ਮੰਤਰੀਆਂ ਨੂੰ ਅਕਲ ਦੀ ਦਵਾਈ ਪਿਲਾਉਣੀ ਚਾਹੀਦੀ ਹੈ। ਸਿਹਤ ਮੰਤਰੀ ਨੇ ਕਿਹਾ ਕਿ ਪ੍ਰਧਾਨ ਮੰਤਰੀ ਮੋਦੀ ਕਿਸਾਨਾਂ ਅਤੇ ਵਾਤਾਵਰਣ ਮਾਹਿਰਾਂ ਨਾਲ ਮਿਲ ਕੇ ਇੱਕ ਕੌਮੀ ਯੋਜਨਾ ਬਣਾਉਣ ਅਤੇ ਇਸ ਮੁਸ਼ਕਲ ਦਾ ਪੱਕਾ ਹੱਲ ਕੱਢਣ ਵੱਲ ਧਿਆਨ ਦੇਣ।
ਔਰ ਇਹਦੇ ਨਾਲ ਨਾਲ ਅੱਜ ਕੱਲ੍ਹ ਜਿਹੜਾ ਪ੍ਰਦੂਸ਼ਣ ਦਾ ਮਸਲਾ ਹੈਗਾ, ਉਹ ਬੜਾ ਗਰਮ ਹੋ ਜਾਂਦਾ ਔਰ ਬਹੁਤ ਸਾਰੇ ਜਿਹੜੇ ਕੁਛ ਦਿੱਲੀ ਦੇ ਇੱਕ ਦੋ ਮਿਨਿਸਟਰ ਆ, ਉਹਨਾਂ ਨੇ ਕਾਫੀ ਦੂਸ਼ਣਬਾਜ਼ੀ ਕੀਤੀ ਆ। ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਜਿਹੜਾ ਪ੍ਰਦੂਸ਼ਣ ਹੈ, ਇਹ ਕੋਈ ਦਿੱਲੀ ਦੀ ਜਾਂ ਪੰਜਾਬ ਦੀ ਸਮੱਸਿਆ ਨਹੀਂ ਹੈ। ਪੰਜਾਬ ਦਾ ਜਿਹੜਾ ਧੂੰਆਂ ਹੈਗਾ, ਉਹ ਪੰਜਾਬ ਦੇ ਵਿੱਚ ਪੋਲਿਊਸ਼ਨ ਨਹੀਂ ਕਰਦਾ, ਚੰਡੀਗੜ੍ਹ 'ਚ ਨਹੀਂ ਕਰਦਾ, ਅੰਬਾਲੇ 'ਚ ਨਹੀਂ ਕਰਦਾ, ਕੁਰੂਕਸ਼ੇਤਰ 'ਚ ਨਹੀਂ ਕਰਦਾ, ਪਰ ਦਿੱਲੀ ਜਾ ਕੇ ਕਿਵੇਂ ਕਰ ਦਿੰਦਾ, ਇਹ ਮੇਰੀ ਸਮਝ ਤੋਂ ਬਾਹਰ ਹੈ। ਇਹ ਜਿਹੜਾ ਮੇਨ ਕਾਰਨ ਹੈ, ਉਹ ਸਾਡੇ ਵਹੀਕਲ ਪੋਲਿਊਸ਼ਨ ਹੈ, ਜਿਹੜਾ ਗੱਡੀਆਂ ਨਾਲ ਹੁੰਦਾ, ਇੰਡਸਟਰੀ ਨਾਲ ਹੁੰਦਾ, ਕੰਸਟਰਕਸ਼ਨ ਐਕਟੀਵਿਟੀ ਦੇ ਨਾਲ ਹੁੰਦਾ। ਸੋ ਇਹ ਮੁੱਖ ਕਾਰਨ ਹੈ ਅਤੇ ਜਿਹੜਾ ਉਹ ਬੜਾ ਬੇਤੁਕੇ ਬਿਆਨ ਦਿੰਦੇ ਆ। ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਜਿਹੜੇ ਅਰਵਿੰਦ ਕੇਜਰੀਵਾਲ ਨੂੰ ਗਾਲਾਂ ਕੱਢਣ ਨਾਲ ਜਾਂ ਪੰਜਾਬ ਦੇ ਕਿਸਾਨਾਂ ਨੂੰ ਬੁਰਾ ਭਲਾ ਕਹਿਣ ਦੇ ਨਾਲ, ਜਿਨ੍ਹਾਂ ਨੇ ਪਹਿਲਾਂ ਆਪਰੇਸ਼ਨ ਸਿੰਦੂਰ ਦੀ ਮਾਰ ਝੱਲੀ, ਫਿਰ ਉਹਨਾਂ ਨੇ ਹੜ੍ਹਾਂ ਦੀ ਮਾਰ ਝੱਲੀ ਅਤੇ ਉਹ ਜਿਹੜੀਆਂ ਬਹੁਤ ਸਾਰੀਆਂ ਬਿਮਾਰੀਆਂ, ਬੋਨਾ ਵਾਇਰਸ ਵਰਗੀਆਂ ਫੰਗਲ ਇਨਫੈਕਸ਼ਨਸ, ਉਹਦੀ ਮਾਰ ਝੱਲ ਰਹੇ ਆ, ਅਤੇ ਉਹਨਾਂ ਨੂੰ ਬੁਰਾ ਭਲਾ ਨਾ ਕਹੋ, ਉਹਨਾਂ ਦੀ ਮਦਦ ਕਿਵੇਂ ਕਰਨੀ ਹੈ ਇਹ ਸੋਚੋ, ਇਸ ਮਸਲੇ ਦਾ ਹੱਲ ਕਿਵੇਂ ਕਰਨਾ। ਸਭ ਤੋਂ ਪਹਿਲਾਂ ਮੈਂ ਨੱਡਾ ਜੀ ਨੂੰ ਬੇਨਤੀ ਕਰਦਾ ਕਿ ਜਿਹੜੇ ਜਿਹੜੇ ਤਾਂ ਤੁਹਾਡੇ ਮੰਤਰੀ ਬੇਤੁਕੇ ਬਿਆਨ ਦੇ ਰਹੇ, ਉਹਨਾਂ ਨੂੰ ਅਕਲ ਦੀ ਦਵਾਈ ਪਿਲਾਓ ਔਰ ਤੁਸੀਂ ਸਾਰੇ ਜਿੰਨੇ ਵੀ ਸਟੇਟਸ ਦੇ ਹੈਲਥ ਮਿਨਿਸਟਰ ਉਹਨਾਂ ਦੇ ਨਾਲ ਬੈਠੋ, ਜਿੰਨੇ ਤੁਹਾਡੇ ਇਨਵਾਇਰਮੈਂਟਲ ਐਕਸਪਰਟਸ ਆ ਉਹਨਾਂ ਨੂੰ ਬੁਲਾਓ, ਆਪਾਂ ਵਿਚਾਰ ਵਟਾਂਦਰਾ ਕਰਕੇ ਇੱਕ ਜਿਹੜੀ ਪ੍ਰਪੋਜ਼ਲ ਹੈ, ਇੱਕ ਡਰਾਫਟ ਬਣਾ ਕੇ ਪ੍ਰਧਾਨ ਮੰਤਰੀ ਜੀ ਨੂੰ ਭੇਜੀਏ। ਫਿਰ ਉਸ ਜਿਹੜੇ ਜਿਹੜੇ ਰਾਜਾਂ ਦੇ ਮੁੱਖ ਮੰਤਰੀ ਉਹਨਾਂ ਦੇ ਨਾਲ ਬੈਠ ਕੇ ਇੱਕ ਨੈਸ਼ਨਲ ਐਕਸ਼ਨ ਪਲਾਨ ਜਿਹੜਾ ਹੈਗਾ ਉਹ ਬਣਾਇਆ ਜਾਵੇ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਜਿਹੜਾ ਹੈਗਾ, ਤੁਸੀਂ ਦੇਖੋ ਦੀਵਾਲੀ ਵਾਲੇ ਦਿਨ ਜਾਂ ਉਸ ਤੋਂ ਬਾਅਦ ਸਾਡੇ ਜਿਹੜੀ ਰਾਤ ਨੂੰ ਸਾਡੇ ਜਿਹੜੇ ਹਸਪਤਾਲ ਹੈ, ਉਹਦੇ ਵਿੱਚ ਬਹੁਤ ਸਾਰੀਆਂ ਐਮਰਜੈਂਸੀ, ਜਿਹਦੇ ਵਿੱਚ ਆਈ ਇੰਜਰੀਜ਼, ਬਰਨ ਦੇ ਕੇਸਿਸ ਔਰ ਲੋਕਾਂ ਨੂੰ ਸਾਹ ਨਹੀਂ ਆ ਰਿਹਾ, ਪੰਦਰਾਂ ਪਰਸੈਂਟ ਕੇਸਿਸ ਵੱਧ ਗਏ, ਛੋਟੇ ਛੋਟੇ ਬੱਚੇ ਸਾਹ ਨੂੰ ਤਰਸਦੇ ਹੋਏ ਉੱਥੇ ਆ ਰਹੇ ਆ। ਲੋਕਾਂ ਨੂੰ ਜਿਹੜੇ ਹੈਗੇ ਅਸੀਂ ਨੈਬੂਲਾਈਜ਼ਰ ਯੂਜ਼ ਕਰ ਰਹੇ ਹਾਂ, ਸਟੀਰੋਇਡ ਦੇ ਸਾਨੂੰ ਵਰਗੀ ਦਵਾਈ ਜਿਹਦੇ ਕਿ ਬੜੇ ਸਾਈਡ ਇਫੈਕਟਸ ਹੁੰਦੇ ਆ, ਸਾਨੂੰ ਯੂਜ਼ ਕਰਨੀ ਪੈਂਦੀ ਆ। ਸੋ ਆਪਾਂ ਮੈਂ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਨਾ ਕਿ ਤੁਸੀਂ ਸਾਰੇ ਦੇਸ਼ ਨੂੰ ਪਰਿਵਾਰ ਕਹਿੰਦੇ ਹੋ, ਸਾਰੇ ਪਰਿਵਾਰਜਨਾਂ ਨੂੰ ਨਾਲ ਲੈ ਕੇ ਬੈਠੋ, ਕਿਸਾਨਾਂ ਨਾਲ ਵੀ ਗੱਲ ਕਰੋ, ਐਕਸਪਰਟਸ ਨਾਲ ਗੱਲ ਕਰੋ, ਮੁੱਖ ਮੰਤਰੀਆਂ ਨਾਲ ਗੱਲ ਕਰੋ, ਇੱਕ ਨੈਸ਼ਨਲ ਐਕਸ਼ਨ ਪਲਾਨ ਬਣਾਓ, ਇਸ ਸਮੱਸਿਆ ਦਾ ਪੱਕਾ ਹੱਲ ਕੱਢੋ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਲੰਘੇ ਕੱਲ੍ਹ ਸੀਬੀਆਈ ਵੱਲੋਂ ਗ੍ਰਿਫਤਾਰ ਕੀਤੇ ਡੀਆਈਜੀ ਭੁੱਲਰ ਦੀ ਮੁਅੱਤਲੀ ਸੰਬੰਧੀ ਟਵੀਟ ਕੀਤਾ ਸੀ। ਇਸ ਤੇ ਸ਼੍ਰੋਮਣੀ Akali Dal ਵੱਲੋਂ ਸਵਾਲ ਚੁੱਕੇ ਗਏ ਨੇ। ਪਾਰਟੀ ਦੇ ਬੁਲਾਰੇ ਪਰਮਬੰਸ ਸਿੰਘ ਬੰਟੀ ਰੋਮਾਣਾ ਨੇ ਕਿਹਾ ਹੈ ਕਿ ਭਗਵੰਤ ਮਾਨ ਦਾ ਇਹ ਟਵੀਟ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਹੈ। ਭੁੱਲਰ ਦੀ ਮੁਅੱਤਲੀ ਆਲ ਇੰਡੀਆ ਸਰਵਿਸ ਐਕਟ ਦੇ ਨਿਯਮਾਂ ਤਹਿਤ ਹੋਈ ਹੈ। ਸੀਐਮ ਮਾਨ ਦੀ ਨਕਲੀ ਇਮਾਨਦਾਰੀ ਦਾ ਮੁਖੌਟਾ ਉਤਰ ਚੁੱਕਾ ਹੈ, ਕਿਉਂਕਿ ਗ੍ਰਹਿ ਵਿਭਾਗ 'ਚ ਭ੍ਰਸ਼ਟਾਚਾਰ ਉਹਨਾਂ ਦੀ ਨੱਕ ਦੇ ਹੇਠਾਂ ਹੋ ਰਿਹਾ ਹੈ। ਰੋਮਾਣਾ ਨੇ ਕਿਹਾ ਕਿ ਸੀਬੀਆਈ ਨੂੰ ਇਹ ਜਾਂਚ ਕਰਨੀ ਚਾਹੀਦੀ ਹੈ ਕਿ ਅਸਲ 'ਚ ਇਹ ਕਰੋੜਾਂ ਰੁਪਏ ਕਿਸ ਦੇ ਲਈ ਇਕੱਠੇ ਕੀਤੇ ਗਏ ਸਨ।
ਮੁੱਖ ਮੰਤਰੀ ਸਾਹਿਬ ਨੇ ਲਿਖਿਆ ਕਿ ਵਿਸ਼ਵ ਰਿਸ਼ਵਤਖੋਰੀ ਦੇ ਮਾਮਲੇ 'ਚ DIG Ropar ਹਰਚਰਨ ਸਿੰਘ ਭੁੱਲਰ ਨੂੰ ਮੇਰੇ ਵੱਲੋਂ ਪੁਲਿਸ ਮਹਿਕਮੇ ਤੋਂ ਸਸਪੈਂਡ ਕਰਨ ਦੇ ਆਦੇਸ਼ ਜਾਰੀ ਕਰ ਦਿੱਤੇ ਗਏ ਹਨ। ਭ੍ਰਿਸ਼ਟਾਚਾਰ ਦੇ ਮਾਮਲੇ ਵਿੱਚ ਨਾਮਜ਼ਦ ਕੋਈ ਵੀ ਵਿਅਕਤੀ ਭਾਵੇਂ ਕਿਸੇ ਵੀ ਅਹੁਦੇ ਤੇ ਹੋਵੇ, ਉਸ ਦਾ ਬਿਲਕੁਲ ਸਾਥ ਨਹੀਂ ਦਿੱਤਾ ਜਾਵੇਗਾ। ਮੁੱਖ ਮੰਤਰੀ ਸਾਹਿਬ ਇਸ ਟਵੀਟ ਨਾਲ ਲੋਕਾਂ ਨੂੰ ਲੋਕਾਂ ਦੇ ਵਿੱਚ ਇਹ ਇੰਪ੍ਰੈਸ਼ਨ ਦੇਣਾ ਚਾਹੁੰਦੇ ਸੀ ਕਿ ਜ਼ੀਰੋ ਟੋਲਰੈਂਸ ਦਾ ਜਿਹੜਾ ਇਹਨਾਂ ਨੇ ਨਾਅਰਾ ਦਿੱਤਾ ਹੈ ਵੀ ਸਾਡੀ ਕਰਪਸ਼ਨ ਦੇ ਪ੍ਰਤੀ ਜ਼ੀਰੋ ਟੋਲਰੈਂਸ ਹੈ। ਪਰ ਮੁੱਖ ਮੰਤਰੀ ਸਾਹਿਬ, ਲੋਕ ਸਮਝ ਚੁੱਕੇ ਆ ਹੁਣ ਤੁਹਾਡੀ ਗੱਲ। ਪਹਿਲੀ ਗੱਲ, ਸੋਲਾਂ ਤਰੀਕ ਦੀ ਐਫ ਆਈ ਆਰ ਹੋਈ, ਸੋਲਾਂ ਤਰੀਕ ਦਾ ਡੀਆਈਜੀ ਭੁੱਲਰ ਅਰੈਸਟ ਹੋਇਆ। ਕੱਲ ਰਾਤ ਇੱਕੀ ਰਾਤ ਨੂੰ ਪੰਜ ਦਿਨ ਤੁਸੀਂ ਬਿਲਕੁਲ ਚੁੱਪੀ ਸਾਧੀ ਰਹੀ। ਪੰਜ ਦਿਨ ਇੱਕ ਅੱਖਰ ਤੁਹਾਡੇ ਵੱਲੋਂ, ਤੁਹਾਡੀ ਸਰਕਾਰ ਵੱਲੋਂ, ਤੁਹਾਡੇ ਆਕਾਵਾਂ ਵੱਲੋਂ ਨਹੀਂ ਬੋਲਿਆ ਗਿਆ ਇਸ ਮੁੱਦੇ ਤੇ। ਜਦੋਂ ਪੰਜਾਬ ਦੇ ਲੋਕ, ਪੰਜਾਬ ਦੇ ਪੱਤਰਕਾਰ, ਪੰਜਾਬ ਦੇ ਬੁੱਧੀਜੀਵੀ ਇਸ ਵਿਸ਼ੇ ਤੇ ਚਰਚਾ ਕਰਨ ਲੱਗੇ ਕਿ ਇਹ ਜਿਹੜੀ ਚੁੱਪੀ ਹੈ, ਜਿਵੇਂ ਕਹਿ ਦਿੰਦੇ ਆ ਸਾਇਲੈਂਸ is ਕੰਪਲਿਸਿਟੀ, ਸੋ ਇਹ ਇੱਕ ਤਰ੍ਹਾਂ ਦੀ ਤੁਹਾਡੀ ਰਜ਼ਾਮੰਦੀ ਹੋ ਗਈ ਤੇ ਤੁਹਾਨੂੰ ਇਹ ਟਵੀਟ ਪੰਜ ਦਿਨਾਂ ਬਾਅਦ ਜਾਰੀ ਕਰਨਾ ਪਿਆ।
ਪੰਜਾਬ ਦੇ ਵਿਰੋਧੀ ਧਿਰ ਦੇ ਆਗੂ Partap Singh Bajwa ਨੇ ਤਰਨਤਾਰਨ 'ਚ ਚੋਣ ਪ੍ਰਚਾਰ ਦੌਰਾਨ ਮਾਨ ਸਰਕਾਰ ਨੂੰ ਲੰਬੇ ਹੱਥੀਂ ਲਿਆ। ਬਾਜਵਾ ਨੇ ਕਿਹਾ ਕਿ ਜਿਹੜੇ ਲੋਕ ਪਿੰਡਾਂ ਦੇ ਸਰਪੰਚ ਬਣਨ ਦੇ ਕਾਬਲ ਨਹੀਂ ਸਨ, ਉਹ ਅੱਜ ਮੰਤਰੀ ਬਣ ਗਏ ਨੇ। ਇਹਨਾਂ ਕੋਲ ਸਰਕਾਰ ਚਲਾਉਣ ਦਾ ਤਜਰਬਾ ਨਹੀਂ ਹੈ। ਸੀਐਮ ਮਾਨ ਨੇ ਪੰਜਾਬ 'ਚ ਭ੍ਰਸ਼ਟਾਚਾਰ ਤੇ ਲਗਾਮ ਕੱਸਣ ਦਾ ਵਾਅਦਾ ਕੀਤਾ। ਅੱਜ ਉਹਨਾਂ ਦੇ ਕਰੀਬੀ ਡੀਆਈਜੀ ਤੋਂ ਕਰੋੜਾਂ ਰੁਪਏ ਅਤੇ ਬੇਸ਼ਕੀਮਤੀ ਸੋਨਾ ਬਰਾਮਦ ਹੋਇਆ ਹੈ। ਬਾਜਵਾ ਨੇ ਕਿਹਾ ਕਿ ਕਾਂਗਰਸ ਹੀ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਸੁਧਾਰ ਸਕਦੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਦੂਜੀਆਂ ਪਾਰਟੀਆਂ ਨੇ ਜੋ ਉਮੀਦਵਾਰ ਦਿੱਤੇ ਨੇ, ਜੇਕਰ ਉਹ ਵਿਧਾਨ ਸਭਾ ਪਹੁੰਚੇ ਤਾਂ ਸਪੀਕਰ ਨੂੰ ਆਪਣੀ ਕੁਰਸੀ ਛੱਡ ਕੇ ਦੌੜਨਾ ਪਵੇਗਾ।
ਤੇ ਆਹ ਬੰਦਾ ਕੀ ਲੱਭਿਆ ਭਗਵੰਤ ਜੀ? ਇਹ ਚੀਫ ਮਿਨਿਸਟਰੀ ਦੇ ਕਾਬਿਲ ਹੈ? ਤੁਸੀਂ ਮੈਨੂੰ ਆਪ ਦੱਸੋ। ਬਦਕਿਸਮਤੀ ਵੇਖੋ ਸਾਡੀ, ਕਿੱਥੇ ਅਸੀਂ ਮਹਾਰਾਜਾ ਰਣਜੀਤ ਸਿੰਘ ਦੀਆਂ ਗੱਲਾਂ ਕਰਦੇ, ਕਿੱਥੇ ਮਰਦੇ ਮੁਜਾਹਿਦ ਸਾਹਿਬ ਪ੍ਰਤਾਪ ਸਿੰਘ ਦੀਆਂ ਗੱਲਾਂ ਕਰਦੇ। ਉਹ ਜਿਸ ਬੰਦੇ ਦੀ ਦਸਤਾਰ ਥੱਲੇ ਕੇਸ ਨਹੀਂ, ਜਿਸ ਬੰਦੇ ਦੇ ਨਾਂ ਵਿੱਚ ਸਿੰਘ ਨਹੀਂ, ਯਾਦਵਿੰਦਰ ਸਿੰਘ ਜੀ, ਇਹ ਮੁੱਖ ਮੰਤਰੀ ਸਾਡਾ ਬਣ ਗਿਆ। ਇਹ ਸੂਬੇ ਚੋਂ ਕੀ ਲੱਭਦੇ ਹੋ ਤੁਸੀਂ?
ਨਾ ਇਹ ਸਿੱਖ ਹੈ, ਮੇਰੀ ਗੱਲ ਚੰਗੀ ਤਰ੍ਹਾਂ ਸਮਝ, ਨਾ ਸਿੱਖੀ ਵਿੱਚ ਇਸ ਬੰਦੇ ਦਾ ਵਿਸ਼ਵਾਸ ਹੈ। ਇਹ ਨਾ ਬੇਵਕੂਫ ਬਣਾਉਣਾ ਹੀ ਤੁਹਾਡਾ। ਆ ਕਹਿੰਦੇ ਸੀ ਅਸੀਂ ਜੀ ਜਿਹੜੇ ਸਾਡੇ ਵਾਲੰਟੀਅਰ ਹੋਣਗੇ, ਵਾਲੰਟੀਅਰਾਂ ਦੀ ਜਮਾਤ ਹੈ, ਇਹ ਵਾਲੰਟੀਅਰ ਹੀ ਚਲਾਇਆ ਕਰਨਗੇ, ਪਿੰਡ ਦੀਆਂ ਸੱਥਾਂ ਵਿੱਚੋਂ ਸਰਕਾਰ ਚੱਲਿਆ ਕਰੇ। ਆ ਵਾਲੰਟੀਅਰ ਵੇਖ ਹੀ ਲਿਆ ਜੀ, ਜਦੋਂ ਤੁਹਾਡਾ ਮੌਕਾ ਆਇਆ ਸੋਹਲ ਸਾਹਿਬ ਵਿਚਾਰੇ ਪਰਮਾਤਮਾ ਨੂੰ ਪਿਆਰੇ ਹੋਏ ਨੇ, ਆਹ ਵਾਲੰਟੀਅਰ ਤੁਹਾਡੇ ਸਾਹਮਣੇ ਆਇਆ। ਅਗਵਾਨ ਜੀ ਮੇਰੇ ਸਾਹਮਣੇ ਪਾਸੇ ਨਹੀਂ ਤੁਹਾਡਾ ਵਾਲੰਟੀਅਰ ਨਵਾਂ ਜਿਹੜਾ ਪੀ ਕੇ ਰਾਏ ਨੂੰ ਪੁੱਛ ਲਓ ਇਹ ਕਿਹੜੀ ਚੀਜ਼ ਦਾ ਵਾਲੰਟੀਅਰ ਸੀ। ਆਪਾਂ ਅੱਜ ਤਰਨਤਾਰਨ ਨੇ ਫੈਸਲਾ ਕਰ, ਇਹਨਾਂ ਦੇ ਕੈਂਡੀਡੇਟਾਂ ਤੇ ਕਦੀ ਧਿਆਨ ਤੇ ਮਾਰੋ, ਹੈ ਕੌਣ ਨੇ? ਮੇਰੇ ਵੀਰੋ, ਵਿਧਾਨ ਸਭਾ ਐਮਐਲਏ ਨੂੰ ਕਹਿੰਦੇ ਨੇ ਲਾਅ ਮੇਕਰਸ, ਕਾਨੂੰਨ ਬਣਾਉਣ ਵਾਲੇ। ਉਹ ਕਾਨੂੰਨ ਤੋੜਨ ਵਾਸਤੇ ਤੇ ਹਿੰਦੁਸਤਾਨ ਦੀ ਕਨਸਟੀਟਿਊਸ਼ਨ ਨੇ ਦੋ ਹਾਊਸ ਦਿੱਤੇ ਨੇ, ਕਾਨੂੰਨ ਤੋੜਨ ਵਾਲਿਆਂ ਵਾਸਤੇ ਵੱਖਰਾ, ਕਾਨੂੰਨ ਬਣਾਉਣੇ ਵਾਸਤੇ ਵਿਧਾਨ ਸਭਾ। ਆ ਜਿਹੜੇ ਬੰਦੇ ਖਿਲਾਰੇ, ਇਹਨਾਂ ਨੂੰ ਕਦੀ ਸੋਚੀਏ ਵਿਚਾਰੀਏ ਤੇ ਸਹੀ, ਇਹ ਜਿਹੜੀ ਵੋਟਾਂ ਮੰਗਦੇ ਕਿਹੜੀ ਗੱਲ ਦੀ ਵੋਟ ਦੇਣੀ? ਜੇ ਇਹ ਬੰਦੇ ਪਹੁੰਚ ਗਏ ਵਿਧਾਨ ਸਭਾ 'ਚ, ਆ ਸਰਦਾਰ ਜੀ, ਜੇ ਇਹ ਬੰਦੇ ਪਹੁੰਚ ਗਏ ਵਿਧਾਨ ਸਭਾ 'ਚ, ਤੁਸੀਂ ਸੋਚਿਆ ਕਿ ਉੱਥੇ ਸਪੀਕਰ ਕਰੇਗਾ ਕੀ? ਉੱਥੇ ਤੇ ਵਿਧਾਨ ਸਭਾ 'ਚ ਰੋਜ਼ ਕੋਈ ਬਹਿਸ ਥੋੜਾ ਹੋਣੀ ਹੈ, ਉੱਥੇ ਤੇ ਗੋਲੀ ਚੱਲਿਆ ਕਰਨੀ। ਸਪੀਕਰ ਤਾਂ ਮੇਰਾ ਖਿਆਲ ਬੁਲਟ ਪ੍ਰੂਫ ਜੈਕਟ ਪਾ ਕੇ ਹੀ ਆਇਆ ਕਰੇਗਾ ਵਿਧਾਨ ਸਭਾ ਹੈ, ਤੇ ਬੁਲਟ ਪ੍ਰੂਫ ਸ਼ੀਸ਼ੇ ਦੇ ਵਿੱਚੋਂ ਬੋਲਿਆ ਕਰੇਗਾ। ਕਿਸ ਕਿਸਮ ਦੇ ਲੋਕ ਲੈ ਕੇ ਆਉਂਦੇ?
ਤਰਨਤਾਰਨ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਲਈ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਨੇ ਆਪਣੀ ਚੋਣ ਪ੍ਰਚਾਰ ਮੁਹਿੰਮ ਤੇਜ਼ ਕਰ ਦਿੱਤੀ ਹੈ। ਇਸ ਦੌਰਾਨ ਉਹਨਾਂ ਵੱਲੋਂ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ ਜਾ ਰਿਹਾ ਹੈ ਤੇ ਵਿਰੋਧੀ ਉਮੀਦਵਾਰਾਂ ਤੇ ਤਿੱਖੇ ਹਮਲੇ ਕੀਤੇ ਜਾ ਰਹੇ ਨੇ। ਇੱਕ ਚੋਣ ਰੈਲੀ ਨੂੰ ਸੰਬੋਧਨ ਕਰਦਿਆਂ ਹਰਮੀਤ ਸਿੰਘ ਸੰਧੂ ਨੇ ਕਿਹਾ ਕਿ ਭਾਜਪਾ ਵੱਲੋਂ ਸਿਰਫ ਦਿਖਾਵੇ ਲਈ ਜ਼ਿਮਨੀ ਚੋਣ 'ਚ ਆਪਣਾ ਉਮੀਦਵਾਰ ਖੜ੍ਹਾ ਕੀਤਾ ਗਿਆ ਹੈ। ਭਾਜਪਾ ਦਿੱਲੀ ਦੇ ਬਾਰਡਰ ਤੇ ਸੰਘਰਸ਼ ਕਰ ਰਹੇ ਸੱਤ ਸੌ ਤੋਂ ਵੱਧ ਕਿਸਾਨਾਂ ਦੀ ਮੌਤ ਦੀ ਗੁਨਾਹਗਾਰ ਹੈ। ਉਹਨਾਂ ਕਿਹਾ ਕਿ ਅਜਿਹੇ ਪਾਰਟੀ ਉਮੀਦਵਾਰਾਂ ਨੂੰ ਦੂਰੋਂ ਹੀ ਹੱਥ ਜੋੜ ਦੇਣੇ ਚਾਹੀਦੇ ਨੇ।
ਉਹ ਤੇ ਹੋ ਹੀ ਜਾਣੀ ਹੈ ਜੀ। ਦੇਖੋ, ਜਿਹੜੀਆਂ ਚੀਜ਼ਾਂ ਕਹੀਆਂ ਨੇ ਉਹ ਮੁਕੰਮਲ ਕਰਕੇ ਫੇਰ ਹੀ ਸਤਾਈ 'ਚ ਤੁਹਾਡੇ ਮੁੜ ਕੇ ਆਵਾਂਗੇ, ਕਿਉਂਕਿ ਹੁਣ ਤੇ ਤੁਸੀਂ ਮੇਰੇ ਕੋਲ ਆਓ, ਮੈਂ ਤੁਹਾਡੇ ਕੋਲ ਆਵਾਂ। ਹੁਣ ਤੇ ਆਪਾਂ ਕੰਮ ਕਰੀਏ, ਡੇਢ ਸਾਲ ਪੌਣੇ ਦੋ ਸਾਲ ਤੁਹਾਡੇ ਪਏ ਆ, ਤਗੜੇ ਹੋ ਕੇ ਕੰਮ ਕਰੀਏ, ਇਲਾਕੇ ਦਾ ਸਵਾਰੀਏ, ਪਿੰਡਾਂ ਦਾ ਸਵਾਰ ਦਈਏ, ਫਿਰਨੀਆਂ ਬਣਾਈਏ, ਸੜਕਾਂ ਬਣਾ ਦਈਏ ਨਵੀਆਂ। ਇਹੋ ਚੀਜ਼ਾਂ ਹੁੰਦੀਆਂ ਜਦੋਂ ਬੰਦਾ ਜਦੋਂ ਵਿਚਰਦਾ ਆ, ਜੋ ਤੁਹਾਡੀਆਂ ਡਿਮਾਂਡਾਂ ਇੰਨੇ ਚਿਰ ਦੀਆਂ, ਅੱਠ ਨੌ ਸਾਲ ਹੋ ਗਏ ਤੁਸੀਂ ਉਹ ਹੀ। ਵੈਸੇ ਤੇ ਦੋਵੇਂ ਧਿਰਾਂ ਨੂੰ ਬਰਾਬਰ, ਮੈਂ ਵੀ ਕੰਧਾਂ 'ਚ ਵੱਜਦਾ ਰਿਹਾ, ਵੱਜਦੇ ਤੁਸੀਂ ਵੀ ਕੰਧਾਂ 'ਚ ਹੀ ਰਹੇ ਜੇ। ਸੋ ਇਸ ਕਰਕੇ ਹੁਣ ਆਪਾਂ ਗਾਂ ਖੋਬੇ 'ਚੋਂ ਕੱਢੀਏ ਤੇ ਤੁਰੀਏ ਹੁਣ ਗਾਂਹ ਨੂੰ, ਪਿਛਾਂਹ ਹੁਣ ਭੁੱਲ ਜਾਈਏ ਮਗਰ ਕੀ ਹੋਇਆ ਕੀ ਨਹੀਂ ਹੋਇਆ। ਹੁਣ ਤਗੜੇ ਹੋ ਕੇ ਬੰਨ ਮਾਰ ਦਈਏ ਤੇ ਆਹ ਜਿਹੜੇ ਤੁਰੇ ਫਿਰਦੇ ਆ ਨਾ ਆ ਕਾਲੀਏ ਤੇ ਦੂਜੇ, ਇਹਨਾਂ ਕੋਲ ਹੱਥ ਹੀ ਜੋੜੋ। ਉਹਨੇ ਉਹਦੇ ਸਾਲ ਪਹਿਲਾਂ ਹੱਥ ਜੋੜਿਆ, ਸਾਡੇ ਵੀ ਹੱਥ ਹੀ ਜੜਾ ਲਓ।
ਕਿਉਂਕਿ ਜਿਹੜੇ ਬੰਦੇ ਨੇ, ਜਿਹੜੀ ਪਾਰਟੀ ਨੇ ਕੰਮ ਹੀ ਨਹੀਂ ਕੋਈ ਚੰਗਾ ਕਰਨਾ, ਗੱਲ ਸੁਣਵਾਈ ਹੈ ਨਹੀਂ ਕਿਤੇ। ਅਸੀਂ ਤੇ ਕਹਿੰਦੇ ਰਹੇ ਆ, ਲੋਕਾਂ 'ਚ ਜਾਓ, ਜਨਤਾ 'ਚ ਜਾਓ, ਜਿਹੜਾ ਫੈਸਲਾ ਜਨਤਾ ਕਰਦੀ ਆ ਉਹਦੇ ਤੇ ਪਹਿਰਾ ਦੇ ਦਿਓ। ਦੇਖੋ, ਅੱਜ ਜਿਹੜੀਆਂ ਤੁਸੀਂ ਮੈਨੂੰ ਡਿਮਾਂਡਾਂ ਦੱਸੀਆਂ ਨੇ, ਜੇ ਅੱਜ ਮੈਂ ਉਹਨਾਂ ਤੇ ਪਹਿਰਾ ਦਊਂਗਾ ਫੇਰ ਹੀ ਤੁਹਾਡੇ ਕੋਲ ਆਊਂਗਾ ਨਾ, ਫੇਰ ਹੀ ਤੁਸੀਂ ਕਹੋਗੇ ਵੀ ਵਾਕਿਆ ਸਾਡਾ ਪੂਰਾ ਹੋ ਗਿਆ, ਹੁਣ ਨਵੇਂ ਸਿਰਿਓਂ ਆਹ ਕੰਮ ਕਰੀਏ। ਸੋ ਇਹ ਭਾਵੇਂ ਕਾਂਗਰਸ ਆ, ਭਾਵੇਂ Akali Dal ਆ, ਭਾਵੇਂ ਬੀਜੇਪੀ ਆ, ਬੀਜੇਪੀ ਵਾਲੇ ਤੇ ਮੇਰਾ ਖਿਆਲ ਖਾਨਾ ਪੂਰਤੀ ਕਰਦੇ ਫਿਰਦੇ ਆ। ਮਤਲਬ ਤੁਸੀਂ ਵੇਖੋ, ਤੁਸੀਂ ਵੀ ਕਿਸਾਨ ਹੋ, ਸਾਰੇ ਹੀ ਆਪਾਂ ਆ ਬਾਰਡਰ ਤੇ ਜੋ ਇਹਨਾਂ ਨੇ ਆਪਣਾ ਦੋ ਤਿੰਨ ਸਾਲ ਪਹਿਲਾਂ ਹਾਲ ਕੀਤਾ, ਸੱਤ ਸੌ ਸ਼ਹਾਦਤ ਹੋਈ ਆ ਕਿਸਾਨਾਂ ਦੀ, ਸੱਤ ਸੌ ਸ਼ਹਾਦਤ ਆ। ਜਿੰਨਾ ਯੂਥ ਆਪਣਾ ਉੱਥੇ ਜਾ ਕੇ ਡੇਰੇ ਲਾਉਂਦਾ ਰਿਹਾ, ਉਹਦੀ ਇਵਜ਼ ਦੇ ਵਿੱਚ ਹੀ ਅੱਜ ਆਪਾਂ ਸਾਰੇ ਬਚੇ ਆ, ਨਹੀਂ ਤੇ ਰਗੜ ਦੇਣਾ ਸੀ ਇਹਨਾਂ ਨੇ।
ਪੰਚਕੁਲਾ 'ਚ ਪੰਜਾਬ ਦੇ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਦੇ ਬੇਟੇ ਅਕੀਲ ਅਖਤਰ ਦੀ ਮੌਤ ਦਾ ਮਾਮਲਾ ਉਲਝਦਾ ਜਾ ਰਿਹਾ ਹੈ। ਅਕੀਲ ਦੀ ਮੌਤ ਦੀ ਜਾਂਚ ਲਈ ਐਸਆਈਟੀ ਦਾ ਗਠਨ ਕੀਤਾ ਗਿਆ ਹੈ। ਏਸੀਪੀ ਵਿਕਰਮ ਨਹਿਰਾ ਨੂੰ ਇਸ ਦਾ ਮੁਖੀ ਬਣਾਇਆ ਗਿਆ। ਦੂਜੇ ਪਾਸੇ ਅਕੀਲ ਦੇ ਪਿਤਾ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਨੇ ਕਿਹਾ ਕਿ ਉਹਨਾਂ ਦਾ ਬੇਟਾ ਲਗਭਗ ਅਠਾਰਾਂ ਸਾਲਾਂ ਤੋਂ ਮਨੋਰੋਗੀ ਸੀ, ਉਹ ਨਸ਼ਾ ਵੀ ਕਰਦਾ ਸੀ। ਦੋ ਹਜ਼ਾਰ ਸੱਤ 'ਚ ਉਸ ਦੀ ਸਿਹਤ ਵਿਗੜਨੀ ਸ਼ੁਰੂ ਹੋ ਗਈ ਸੀ। ਲੋਕ ਉਸ ਦੀ ਮੌਤ ਨੂੰ ਲੈ ਕੇ ਰਾਜਨੀਤੀ ਕਰ ਰਹੇ ਨੇ। ਉਹ ਅਕਸਰ ਨਸ਼ੇ ਦੀ ਹਾਲਤ 'ਚ ਹਿੰਸਕ ਹੋ ਜਾਂਦਾ ਸੀ। ਇੱਕ ਵਾਰ ਮੇਰੀ ਨੂੰਹ ਦੀ ਜਾਨ ਵੀ ਜਾਂਦੇ ਜਾਂਦੇ ਬਚੀ ਸੀ।
कितने स्कूल मैंने बदलवाए उसके, चंडीगढ़ के बदलवाए, यूनिवर्सिटीज बदलवाई, कितने केसेस में उसने पुलिस वालों पे हाथ उठाए। मैं माफ़ी मांगी मैंने सिपाहियों से, मामला दबाया, अपने घर की इज्जत बचाई है। मेरे कमरे में उसने आग लगाई, मेरे घर में। दो बार पुलिस को रिपोर्ट भी किया, पंचकुला पुलिस को, पंजाब पुलिस में तो पचास बार मैंने उसको भेजा सेफ कस्टडी में। हम पब्लिक लाइफ में बहुत सारी चीज़ें हमें छिपानी पड़ती हैं। अगर वो साइकोटिक हो गया था दो हज़ार चौबीस से, साइकोटिक को पता नहीं होता वो क्या बोल रहा है। उसने उन्नीस मिनट की वीडियो में तो उसने हमें तो ये बना दिया जैसे मेरी वाइफ और मेरी बेटी और मेरी बहू कोठा चलाते हैं। इससे आगे डेली हमें पता नहीं क्या क्या कहता था। वो तो ये कहता था कि हम जो लोग ही कोठा चलाते हैं, हम लोग सियासी लोग हमारे घरों में आते हैं और हम अपनी औरतों को ऑफर करते हैं। लेकिन हम दस मिनट का गुस्सा होता था, फिर हमें तरस आता था तो बीमार है। उसी हालत में उसने वीडियो बनाई सत्ताईस अगस्त को, आठ अक्टूबर को उसने दूसरी तीन मिनट की वीडियो बनाई जिसमें वो माफ़ी मांग रहा है। उसको ये भी नहीं पता कि चालीस दिन पहले वीडियो बनाई, वो कहता है मैंने एक साल पहले वीडियो डाली थी। तो मेरा बच्चा साइकोटिक था, दिमागी मरीज था।
जिस तरह से आरोप लग रहे हैं, क्या कहेंगे इसको लेकर?
मैंने सब कुछ तो कह दिया ना, this is nonsense, complete nonsense. ये मेरे बेटे की मौत पे मेरा साथ देने की बजाय उसके साथ खेल रहे हैं। ये कुछ सियासी लोग हैं, शमसुद्दीन वगैरह कुछ भी नहीं है, ये तो ये तो चोर उचक्के हैं। ये इनके खिलाफ फ्रॉड के केस दर्ज हुए, बैंक फ्रॉड के, कि इनको तो कोई इस्तेमाल कर रहा है।
शमसुद्दीन बता रहा है कि आपके रिश्तेदार है या फिर?
मैं कहा पूछो क्या रिश्तेदारी है उससे, ये पूछो मैं से रिश्तेदारी क्या, कभी आया मेरे घर? मैं कभी उसके घर का पूछ लो उससे क्या रिश्ता है, उससे पूछो मेरा पड़ोसी है वो, मैं तो दो किलोमीटर दूर रहता हूँ, मलेरकोटला शहर तो मेरा पड़ोसी कैसा। बस इन दो सवालों के जवाब लो उससे, इन दो सवालों के जवाब लो कि वो तो दो किलोमीटर दूर रहते हैं और मैं हफ्ते पंद्रह दिन कभी महीने में मलेरकोटले दो तीन दिन के लिए हम जाते हैं, बाकी हम पंचकुला में रहते हैं। तो कहाँ उसने देखा हमारा जुल्म मेरे बच्चे पे? बच्चा बच्चा होता है अपना, वो कितना भी माँ का बाप का कत्ल भी कर दे। बहुत सारे हादसे हुए, मेरी वाइफ की उसने दो हज़ार आठ में कुल्ला भी तोड़ा है, लेकिन हमने लोगों को कहा गिर गई थी, उसने कमरे में आग भी लगाई है, उसने एक नौबत ही आई अपनी बीवी को मौत के कगार पे पहुंचा दिया। जिस दिन हमने इसको थाने में भेजा, रात तक सब रोने लगे, ले आओ वापस, बच्चा है। ये बहुत किस्से हैं, लंबी अठारह साल की हिस्ट्री है।
ਜਲੰਧਰ ਦੇ ਥਾਣਾ ਫਿਲੌਰ ਦੇ ਸਸਪੈਂਡ ਕੀਤੇ ਗਏ ਐਸਐਚਓ ਭੂਸ਼ਣ ਕੁਮਾਰ ਨੂੰ ਪੰਜਾਬ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਰਾਜ ਲਾਲੀ ਗਿੱਲ ਨੇ ਜ਼ੋਰਦਾਰ ਝਾੜ ਪਾਈ ਹੈ। ਕਮਿਸ਼ਨ ਦੀ ਚੇਅਰਪਰਸਨ ਨੇ ਐਸਐਚਓ ਨੂੰ ਕਿਹਾ ਕਿ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਇਹ ਬਲਾਤਕਾਰ ਪੀੜਤਾ ਸਿਰਫ ਚੌਦਾਂ ਸਾਲਾਂ ਦੀ ਹੈ ਤੇ ਤੁਸੀਂ ਇਸ ਨਾਲ ਕਿਸ ਤਰ੍ਹਾਂ ਦੀ ਸ਼ਬਦਾਵਲੀ 'ਚ ਗੱਲ ਕਰ ਰਹੇ ਹੋ, ਇਹ ਤੁਹਾਡੀ ਪੋਤੀ ਦੀ ਉਮਰ ਦੀ ਹੈ। ਪੰਜਾਬ ਮਹਿਲਾ ਕਮਿਸ਼ਨ ਨੇ ਇਸ ਮਾਮਲੇ 'ਚ ਇਨਕੁਆਇਰੀ ਮਾਰਕ ਕਰਦੇ ਹੋਏ ਥਾਣਾ ਦੀ ਸੀਸੀਟੀਵੀ ਰਿਕਾਰਡਿੰਗ ਮੰਗੀ ਹੈ। ਦੱਸ ਦਈਏ ਕਿ ਇਸ ਮਾਮਲੇ ਨੂੰ ਫਿਲੌਰ ਦੀ ਸੰਸਥਾ ਲੋਕ ਇਨਸਾਫ ਮੋਰਚਾ ਦੇ ਆਗੂ ਜਰਨੈਲ ਸਿੰਘ ਨੇ ਚੁੱਕਿਆ ਹੈ।
को ना मतलब तेईस चौबीस को रात को बारह बजे करीब में,
रात को बारह बजे?
हाँ जी, मैं थाने गए हुए थे। थाने गए तो मेरे को जो वहाँ पर और भी थे तो कह रहे कि एस एच ओ साहब आएंगे तो आपसे बात करेंगे। मैं एस एच ओ साहब का मतलब केबिन में गए, सर ने पूछा कि मतलब कि आपके साथ क्या हुआ? मैं बोली मेरी लड़की के साथ मतलब रेप हुआ। सर ने कहने लगे कि रेप हो गया, मतलब कि मेरे को तो लगता नहीं मतलब इसका रेप हुआ है। मेडिकल
वहां पे कोई महिला कर्मचारी थी कि नहीं?
नहीं जी, नहीं जी।
कोई नहीं थी।
फिर मैंने बोला सर इसको मेडिकल तो कराओ। कहते हैं तू,
हाँ, वो मैंने सुन लिया, जो आपका वीडियो में बयान आया है वो मैंने सुन लिया।
हाँ जी, हाँ जी।
बहुत ही शर्मनाक जो बयान है वो मैंने सुन लिया।
उसके बाद तो कह रहे तेरी लड़की तो कितनी अच्छी है, चल रही है। मतलब मैडम जो रेप होता है तो चल नहीं पाते इंसान, ये गेम रेप थोड़े ना हुआ है, दस बंदे थोड़े ना इज्जत पे हाथ डाले हैं जो लड़की चल नहीं पाएंगे, यहाँ तक पहुंच नहीं पाएंगे।
ठीक बात, ठीक बात।
सर ने कहने लगे कि चल कोई बात नहीं है, मैं मुंडा को बुला के तो कुड़ी से दो थप्पड़ लगवा देना। मैं बोली सर मैं तो नहीं मानूंगी, हमारे कुड़ी की इज्जत खराब हुई है, हमारे बदनामी हुए हैं, हमारा जीना मुश्किल हो रहा है मोहल्ले में।
तो सर ने कहा चल कोई बात नहीं है, तू आ जाना, ना मीडिया में बतानी है तूने, ठीक है, ना मेडिकल करानी है। तो मैं डर के मारे चले गए घर कि हमारे साथ सहारा कोई नहीं था मैडम, कोई भी कानून का सहारा लेने जाते हैं ना।
ਬਿਲਕੁਲ ਠੀਕ ਹੈ।
हमें हमारे जब गांव का समाज सहारा हमको नहीं दिया तो हमने थाने गए। जब एस एच ओ साहब होके मेरे साथ, मेरे लड़की के साथ ऐसे सलूक कर रहे हैं, फिर कितने शर्मिंदे वाली बात है ये।
ਚਲਿਏ ਠੀਕ।
ਦੀ ਗੱਲ ਤੋਂ ਬਾਅਦ
ਤੁਸੀਂ ਮੈਨੂੰ ਉਸ ਚੀਜ਼ ਦਾ ਜਵਾਬ ਦਿਓ ਜੋ ਤੁਹਾਡੀ ਕਨਵਰਸੇਸ਼ਨ ਇਹਦੇ ਨਾਲ ਹੋਈ ਹੈ।
ਸਰ, ਬੇਨਤੀ ਹੈ, ਮਾਨਯੋਗ ਹਾਈ ਕੋਰਟ ਦੇ ਹੁਕਮਾਂ ਨਾਲ ਕੈਮਰੇ ਲੱਗੇ ਹੋਏ ਜੀ। ਇਹ ਕੈਮਰਾ ਸਰ ਖੰਗਾਲ ਲਓ, ਮੈਂ ਕੁਛ ਨਹੀਂ ਇਸ ਵਕਤ ਕਹਿਣਾ ਚਾਹੁੰਦਾ ਜੀ ਸਰ।
ਮੈਂ ਜੋ ਵੀਡੀਓ ਰਿਕਾਰਡਿੰਗ ਇਹ ਸੁਣਾ ਰਹੀ ਹੈ, ਜਿਸ ਤਰੀਕੇ ਨਾਲ ਤੁਸੀਂ ਇਹਨੂੰ ਬੁਲਾ ਰਹੇ ਹੋ ਉੱਥੇ, ਇਹ ਤੁਹਾਡਾ ਹੱਕ ਬਣਦਾ?
ਜੀ ਸਰ।
ਯੂਨੀਫਾਰਮ 'ਚ ਹੋ ਤੁਸੀਂ, ਸੀਨੀਅਰ ਬੰਦੇ ਹੋ ਤੁਸੀਂ।
ਸਰ, ਜਾ ਕੇ ਸਾਹਿਬ ਨੂੰ ਇਹ ਰਹੇ ਜੀ।
ਤੁਸੀਂ ਉਹਨਾਂ ਤੁਸੀਂ ਮੇਰੀ ਗੱਲ ਸੁਣੋ, ਇੱਕ ਜਿਹੜਾ ਰਿਸਪੌਂਸਿਬਲ ਬੰਦਾ ਯੂਨੀਫਾਰਮ 'ਚ ਹੈ, ਉਹ ਇੱਕ ਗੱਲ ਕਹੇਗਾ ਕਿ ਬੀਬਾ, ਤੇਰਾ ਅਸੀਂ ਰਿਕਾਰਡ ਬਿਆਨ ਕਰਨਾ ਹੈ, ਆਪਣਾ ਬੰਦਾ ਲੈ ਕੇ ਉੱਥੇ ਆ ਜਾ। ਤੁਸੀਂ ਕਿਉਂ ਹੱਸ ਹੱਸ ਕੇ ਹਾਂ ਦੇਖ ਲੈਂਦੇ ਆ, ਯੂਜ਼ ਕਰ ਲਾਂਗੇ, ਦੇਖ ਲੈਂਦੇ ਆ ਕਿੱਦਾਂ ਚੱਲਣਾ ਹੈ। ਮੈਂ ਖੁਦ ਸੁਣੀ ਉਹ ਵੀਡੀਓ।
ਸਰ, ਬੇਨਤੀ ਹੈ, ਇਹ ਉਹ ਮੁਝੇ ਜੋ ਮਰਜ਼ੀ ਹੈ ਜੀ।
ਤੋੜ ਮੋੜ ਕੇ ਨਹੀਂ, ਉਹ ਤੁਹਾਡੀ ਆਵਾਜ਼ ਹੈ।
ਸਰ ਸਰ, ਬੇਨਤੀ ਹੈ, ਇਹਦੇ ਵਿੱਚ ਜਿਹੜੀ ਹੈਗੀ ਹੈ, ਉਹਦੇ ਵਿੱਚ ਕਲੀਅਰ ਕੱਟ ਇਹ ਆਪ ਹੀ ਕਹਿ ਰਹੀ ਹੈ ਹਾਂ ਵੀ ਕੱਲ ਕੁੜੀ ਬਿਆਨ ਨਹੀਂ ਦੇ ਪਾ ਰਹੀ, ਦੇ ਦੇ ਨਹੀਂ ਪਾਈ ਜੀ, ਤੇ ਦੂਜਾ ਹੈਗਾ ਅਹ, ਜਾਂ ਆਪਣੇ ਪਾਪਾ ਨਾਲ ਪਤਾ ਪਾਈ। ਮੈਂ ਠੀਕ ਆ, ਤੁਸੀਂ ਆ ਜਾਓ, ਕੋਈ ਹੈ ਜਿਹੜਾ ਉਹ ਦੇਖ।
ਨਹੀਂ, ਤੁਸੀਂ ਇਹ ਨਹੀਂ ਕਿਹਾ। ਮੈਂ ਖੁਦ ਵੀਡੀਓ ਸੁਣੀ ਹੈ, ਉਹ ਰਿਕਾਰਡਿੰਗ ਸੁਣੀ ਹੈ। ਕਿੰਨੇ ਦੇਰ ਚ ਪਹੁੰਚੇਂਗੀ? ਪੰਜ ਮਿੰਟ ਚ ਪਹੁੰਚੇਂਗੀ? ਕਦੋਂ? ਇਹਨੇ ਇਹ ਤੁਹਾਨੂੰ ਇਹ ਵੀ ਗੱਲ ਕਹੀ ਹੈ ਅੱਗੇ ਕਿ ਮੈਨੂੰ ਡਰ ਲੱਗ ਰਿਹਾ, ਕੁਝ ਕਰਨਾ ਤੇ ਨਹੀਂ ਹੈ। ਤੁਸੀਂ ਕਿਹਾ ਹਾਂ ਕੁਝ ਕਰ ਲਾਂਗੇ। So let's not talk about that, okay?
ਤੇ ਸਰ
ਜਿਹੜੀ ਚੀਜ਼ ਰਿਕਾਰਡਡ ਤੇ ਉੱਤੇ ਹੈਗੀ ਆ, ਉਹ ਤੇ ਹੈ ਹੀ ਹੈ। ਬਾਕੀ ਤੁਸੀਂ ਜੋ ਮਰਜ਼ੀ ਝੂਠ ਬੋਲੀ ਜਾਓ, ਉਹਦਾ ਮੈਨੂੰ ਨਹੀਂ ਸਮਝ ਆ ਰਹੀ।
ਸਰ ਸਰ
ਲੇਕਿਨ ਮੇਰੀ ਨਹੀਂ, ਮੈਂ ਬੇਨਤੀ ਨਹੀਂ ਸੁਣਨੀ। ਜੋ ਗੱਲ ਮੈਂ ਸੁਣੀ ਆ, ਉਸ ਗੱਲ ਦੇ ਉੱਤੇ ਅਸੀਂ ਐਕਟ ਕਰਾਂਗੇ, ਠੀਕ ਹੈ ਨਾ? ਉਸ ਚੀਜ਼ ਦਾ ਜਵਾਬ ਤੁਹਾਡੇ ਕੋਲ ਨਹੀਂ ਆ। ਬਾਕੀ ਤੁਹਾਡੀ ਮੈਂ ਇਨਕੁਆਇਰੀ ਦੇਖ ਲੂੰਗੀ ਵੀ ਕੀ ਨਿਕਲਿਆ। ਬਾਕੀ ਜੇ ਮੈਨੂੰ ਸੀਸੀਟੀਵੀ ਫੁਟੇਜ ਜਿਹੜੀ ਹੈ ਨਾ ਉੱਥੋਂ ਦੀ, ਉਸ ਟਾਈਮ ਦੀ, ਜਦੋਂ ਇਹ ਆਏ ਨੇ, ਜੋ ਵੀ ਗੱਲ ਹੋਈ ਆ, ਆਪਾਂ ਨੂੰ ਚਾਹੀਦੀ ਹੈ। I would like to see that, okay?
Right.
Because ਇਹ ਮੇਰੀ ਗੱਲ ਸੁਣੋ ਤੁਸੀਂ, ਆਪਾਂ ਇੱਥੇ ਯੂਨੀਫਾਰਮ 'ਚ ਬੈਠੇ ਕਾਹਦੇ ਲਈ ਹਾਂ? ਜਨਤਾ ਦੇ ਲਈ ਬੈਠੇ ਹਾਂ, ਜਨਤਾ ਦੇ ਇਨਸਾਫ ਲਈ ਬੈਠੇ ਹਾਂ। उन्होंने बुलाया था कमरे के अंदर बयान देने के लिए या आप गए थे? कितने बंदे थे वहां पे कमरे में?
बस मैं तो मैं मेरी लड़की थी।
ये तो कह रहे हैं कि बाकी सब बंदे थे अंदर।
नहीं, सारे बंदे नहीं।
ਸਰ ਸਰ,
कोई नहीं था।
एक जो हमारे ननद लगेंगे, जो हमारे ननद लगेंगे वो भी जाने लगे, तो पता नहीं दरवाजा पे ही कोई मतलब पुलिस वाला रोक दिया कि अंदर नहीं जाना।
ਜਦੋਂ ਬਿਆਨ ਲਿਆ ਜੀ।
अच्छा, तो सिर्फ तुम दोनों थे अंदर?
हाँ जी, जो बातें ये जो गंदे गंदे बातें करते थे ना, ये दूसरी कमरे ले जाके बात करते थे।
ਸਰ
वहां पे सिर्फ तुम दोनों ही थे?
हाँ जी, पहले दिन मैं तो यह करे तू मेरे को सोहनी बहुत लगती है।
ਸਰ ਜੇ ਪਹਿਲ
ਇੱਕ ਸੈਕਿੰਡ,
एक।
ਸਰ ਸਰ ਸਰ
ਇਹ ਇੱਕ ਸੈਕਿੰਡ, ਇਹਦੀ ਕਿੰਨੀ ਉਮਰ ਹੋਏਗੀ? ਚੌਦਾਂ ਸਾਲ।
ਚਲੋ ਹਾਂ ਸਰ।
ਮੇਰੇ ਖਿਆਲ ਤੁਹਾਡੀ ਪੋਤੀ ਹੋਏਗੀ ਚੌਦਾਂ ਸਾਲ ਦੀ ਤਾਂ, ਹੈਨਾ?
ਹਾਂਜੀ, ਨੌ ਨੌ ਦਸ।
ਤੇ ਤੁਹਾਨੂੰ ਇਹ ਸੋਹਣੀ ਲੱਗਦੀ ਹੈ?
ਸਰ,
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਦੇਸ਼ ਭਰ 'ਚ ਬੜੀ ਹੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ ਬਾਬਾ ਵਿਸ਼ਵਕਰਮਾ ਦਿਵਸ। ਕੈਬਨਿਟ ਮੰਤਰੀ ਅਮਨ ਅਰੋੜਾ ਵੱਖ-ਵੱਖ ਧਾਰਮਿਕ ਸਥਾਨਾਂ ਤੇ ਹੋਏ ਨਤਮਸਤਕ। ਅਮਨ ਅਰੋੜਾ ਨੇ ਕਿਹਾ, ਸਾਨੂੰ ਕਿਰਤ ਦੇ ਦੇਵਤਾ ਤੋਂ ਸੇਧ ਲੈਣ ਦੀ ਲੋੜ। ਦਿੱਲੀ 'ਚ ਪ੍ਰਦੂਸ਼ਣ ਨੂੰ ਲੈ ਕੇ ਆਪ ਅਤੇ ਭਾਜਪਾ ਦੇ ਆਗੂ ਆਹਮੋ ਸਾਹਮਣੇ। ਮਨਜਿੰਦਰ ਸਿਰਸਾ ਦੇ ਬਿਆਨ ਦਾ ਨੀਲ ਗਰਗ ਨੇ ਦਿੱਤਾ ਜਵਾਬ। ਨੀਲ ਗਰਗ ਨੇ ਕਿਹਾ, ਆਪਣੇ ਹਾਈਕਮਾਨ ਨੂੰ ਖੁਸ਼ ਕਰਨ ਲਈ ਪੰਜਾਬ ਨੂੰ ਨਾ ਕਰੋ ਬਦਨਾਮ। ਸਿਹਤ ਮੰਤਰੀ ਬਲਬੀਰ ਸਿੰਘ ਨੇ ਸਿਰਸਾ ਦੇ ਬਿਆਨ ਨੂੰ ਦੱਸਿਆ ਬੇਤੁਕਾ। ਸਿਹਤ ਮੰਤਰੀ ਨੇ ਕਿਹਾ ਕਿ ਪੰਜਾਬ ਦਾ ਧੂੰਆਂ ਦਿੱਲੀ ਦੇ ਪ੍ਰਦੂਸ਼ਣ ਲਈ ਜ਼ਿੰਮੇਵਾਰ ਨਹੀਂ, ਇਹ ਪ੍ਰਦੂਸ਼ਣ ਹੋ ਰਿਹਾ ਹੈ ਵਾਹਨਾਂ ਅਤੇ ਨਿਰਮਾਣ ਕਾਰਜਾਂ ਦੇ ਕਾਰਨ। ਡੀਆਈਜੀ ਭੁੱਲਰ ਦੀ ਮੁਅੱਤਲੀ ਸੰਬੰਧੀ ਮੁੱਖ ਮੰਤਰੀ ਦੇ ਟਵੀਟ ਤੇ ਸ਼੍ਰੋਮਣੀ Akali Dal ਨੇ ਚੁੱਕੇ ਸਵਾਲ। ਬੰਟੀ ਰੋਮਾਣਾ ਨੇ ਕਿਹਾ, ਮੁੱਖ ਮੰਤਰੀ ਭਗਵੰਤ ਮਾਨ ਦਾ ਇਹ ਟਵੀਟ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਸ਼ਰਮਨਾਕ ਕੋਸ਼ਿਸ਼। ਵਿਰੋਧੀ ਧਿਰ ਦੇ ਆਗੂ Partap Singh Bajwa ਨੇ ਤਰਨਤਾਰਨ 'ਚ ਚੋਣ ਪ੍ਰਚਾਰ ਦੌਰਾਨ ਮਾਨ ਸਰਕਾਰ ਨੂੰ ਲਿਆ ਲੰਬੇ ਹੱਥੀਂ। ਬਾਜਵਾ ਨੇ ਕਿਹਾ ਕਿ ਜਿਹੜੇ ਲੋਕ ਪਿੰਡਾਂ ਦੇ ਸਰਪੰਚ ਬਣਨ ਦੇ ਕਾਬਲ ਨਹੀਂ ਸਨ, ਉਹ ਅੱਜ ਬਣ ਗਏ ਨੇ ਮੰਤਰੀ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.